ਪੰਜਾਬੀਆਂ ਬਾਰੇ ਇੱਕ ਕਹਾਵਤ ਸੰਸਾਰ ਪ੍ਰਸਿੱਧ ਹੈ ਕਿ punjabi ਜਿੱਥੇ ਵੀ ਜਾਂਦੇ ਨੇ, ਉੱਥੇ ਨਵਾਂ ਹੀ punjab ਵਸਾ ਲੈਂਦੇ ਨੇ। ਜਾਂ ਇਹ ਕਹਿ ਲਈਏ ਕਿ punjab ਤਾਂ ਪੰਜਾਬੀਆਂ ਦੇ ਦਿਲ 'ਚ ਵਸਦਾ ਹੈ ਤੇ ਇਸੇ punjab ਨੂੰ ਉਹ ਹਰ ਥਾਂ ਆਪਣੇ ਨਾਲ ਲੈ ਕੇ ਜਾਂਦੇ ਨੇ। ਇਹ punjab ਵਿਦੇਸ਼ਾਂ 'ਚ ਤਾਂ ਹਰ ਮੁਲਕ 'ਚ ਮਿਲ ਜਾਂਦਾ ਹੈ, ਪਰ ਭਾਰਤ ਵਿੱਚ ਵੀ ਕਈ ਸੂਬਿਆਂ 'ਚ punjabi ਵਸੇ ਹੋਏ ਨੇ ਤੇ ਆਪਣਾ ਵੱਖਰਾ ਹੀ punjab ਸਿਰਜਿਆ ਇਹਨਾਂ ਨੇ। ਅਜਿਹਾ ਹੀ punjab ਤਾਮਿਲਨਾਡੂ ਦੇ ਰਾਮਨਾਥ ਜ਼ਿਲ੍ਹੇ ਦੇ ਕਾਮੁਥੀ ਬਲਾਕ 'ਚ ਪੈਂਦੇ ਵਲੰਦਾਈ ਪਿੰਡ ਦੇ ਵਿੱਚ ਵਸਿਆ ਹੈ, ਜਿੱਥੋਂ ਦੇ ਖੇਤਾਂ ਦੀ ਮਿੱਟੀ ਦੀ ਮਹਿਕ ਭਾਵੇਂ ਤਾਮਿਲਨਾਡੂ ਦੀ ਹੋਵੇ, ਪਰ ਉਹਨਾਂ ਖੇਤਾਂ 'ਚ ਡੁੱਲਦਾ ਪਸੀਨਾ ਪੰਜਾਬੀਆਂ ਦਾ ਹੈ। ਇਹ ਹੈ ਅਕਾਲ ਫਾਰਮ, ਜੋ ਖੇਤੀ ਦੇ ਲਾਜਵਾਬ ਤਜਰਬੇ ਦਾ ਨਮੂਨਾ ਹੈ, ਜੋ ਕੁਦਰਤ ਵਿੱਚ ਇਹਨਾਂ ਪੰਜਾਬੀਆਂ ਦੇ ਅਥਾਹ ਵਿਸ਼ਵਾਸ ਦਾ ਪ੍ਰਤੱਖ ਪ੍ਰਮਾਣ ਹੈ। ਕੁਝ ਕੁ ਸਾਲ ਪਹਿਲਾਂ ਦਰਸ਼ਨ ਸਿੰਘ ਤੇ ਉਸ ਦਾ ਮਿੱਤਰ ਮਨਮੋਹਨ ਸਿੰਘ punjab ਤੋਂ 3000 ਕਿਲੋਮੀਟਰ ਦੂਰ ਦੱਖਣ ਵੱਲ ਇਸ ਪਿੰਡ ਵਿੱਚ ਆ ਕੇ ਵਸੇ ਸਨ। ਉਹਨਾਂ ਨੇ ਸੇਵਾ ਮੁਕਤ ਖੇਤੀਬਾੜੀ ਅਫਸਰ ਦੀ ਸਲਾਹ ਨਾਲ ਇਸ ਬੰਜਰ ਜ਼ਮੀਨ ਦੀ ਹਿੱਕ ਚੀਰ ਕੇ ਇੱਥੇ ਹਰਿਆਵਲ ਦੀ ਚਾਦਰ ਵਿਛਾ ਦਿੱਤੀ। ਹਾਲਾਂਕਿ ਇੱਥੋਂ ਦੇ ਵਸਨੀਕਾਂ ਨੇ ਇਹਨਾਂ ਨੂੰ ਇਹ ਜ਼ਮੀਨ ਨਾ ਖਰੀਦਣ ਦੀ ਸਲਾਹ ਦਿੱਤੀ ਤੇ ਇਸ ਦੇ ਬੰਜਰ ਹੋਣ ਬਾਰੇ ਵੀ ਦੱਸ ਦਿੱਤਾ ਸੀ, ਪਰ ਇਹ ਦੋਵੇਂ ਦੋਸਤ ਇਸ ਜ਼ਮੀਨ ਤੇ ਪ੍ਰਯੋਗ ਕਰਨਾ ਚਾਹੁੰਦੇ ਸਨ, ਕਿਉਂਕਿ ਉਸ ਵੇਲੇ ਇਸ ਦੀ ਕੀਮਤ ਬਹੁਤ ਘੱਟ ਸੀ। ਇਹ ਜ਼ਮੀਨ ਉਸ ਵੇਲੇ 10,000 ਰੁਪਏ ਏਕੜ 'ਚ ਮਿਲ ਰਹੀ ਸੀ। ਇਹਨਾਂ ਦੋਵਾਂ ਨੇ ਮਿਲ ਕੇ 300 ਏਕੜ ਜ਼ਮੀਨ ਖਰੀਦ ਲਈ। ਇਹਨਾਂ ਨੇ ਵਿਰੁਧੂਨਗਰ 'ਚ ਘਰ ਵੀ ਕਿਰਾਏ ਤੇ ਲੈ ਲਿਆ ਤੇ ਉੱਥੋਂ ਇਹ ਦੋਵੇਂ ਸਫ਼ਰ ਕਰਕੇ ਆਪਣੇ ਖੇਤਾਂ 'ਚ ਪਹੁੰਚਦੇ। ਅੱਜ ਮੋਗਾ ਤੇ ਸੰਗਰੂਰ ਜ਼ਿਲ੍ਹਿਆਂ ਤੋਂ ਲਗਭਗ 2 ਦਰਜਨ ਕਿਸਾਨ ਅਕਾਲ ਫਾਰਮ 'ਚ ਅੰਬ, ਪਪੀਤਾ, ਅਮਰੂਦ, ਖੀਰਾ, ਕੱਦੂ, ਆਂਵਲਾ ਤੇ ਹੋਰ ਫਸਲ ਦੀ ਖੇਤੀ ਕਰ ਰਹੇ ਨੇ। ਹੁਣ ਇਹ ਫਾਰਮ 300 ਤੋਂ 600 ਏਕੜ 'ਚ ਫੈਲ ਗਿਆ ਹੈ। ਇਸ ਵਿੱਚ ਸਭ ਦੇ ਰਹਿਣ ਲਈ, ਖਾਣ ਲਈ ਤੇ ਪ੍ਰਾਰਥਨਾ ਲਈ ਛੋਟੇ-ਛੋਟੇ ਘਰ ਉਸਰ ਚੁੱਕੇ ਨੇ। ਇਹ ਪਰਿਵਾਰ ਇੱਕ ਵੱਡੀ ਕਮਿਊਨਿਟੀ ਦੀ ਤਰ੍ਹਾਂ ਰਹਿ ਰਹੇ ਨੇ ਤੇ ਹਰ punjabi ਤਿਉਹਾਰ ਮਨਾਉਂਦੇ ਨੇ। ਹਰ ਤਿਉਹਾਰ ਦੀ ਰੌਣਕ ਅਕਾਲ ਫਾਰਮ ਦੇ ਵਿੱਚ ਲੱਗਦੀ ਹੈ। ਸੱਚਮੁੱਚ ਦਰਸ਼ਨ ਸਿੰਘ ਤੇ ਮਨਮੋਹਨ ਸਿੰਘ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਇੱਕ ਸਿੱਖ ਕਿਤੇ ਵੀ ਚਲਾ ਜਾਵੇ, ਆਪਣੇ ਗੁਰਾਂ ਦਾ ਨਾਂ ਲੈ ਕੇ ਸਿਰ ਤੋੜ ਮਿਹਨਤ ਕਰਦਾ ਹੈ ਤੇ ਬੰਜਰ ਜ਼ਮੀਨ ਦੀ ਹਿੱਕ ਚੀਰ ਕੇ ਹਰੀ ਕ੍ਰਾਂਤੀ ਲਿਆ ਸਕਦਾ ਹੈ। Spokesman ਟੀਵੀ ਇਹਨਾਂ ਦੇ ਇਸ ਮਿਹਨਤ ਤੇ ਜਜ਼ਬੇ ਨੂੰ ਸਲਾਮ ਕਰਦਾ ਹੈ।